Punjab live ਅੱਠ ਅੱਠ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਦਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦਾ ਪ੍ਰੀਨਿਰਵਾਣ ਦਿਵਸ ਛੇ ਦਸੰਬਰ ਨੂੰ ਪਿੰਡ ਕੰਗ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਜਾਵੇਗਾ। ਇਸ ਸੰਬੰਧੀ ਸੂਬਾ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਅਤੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਛੋਟੇਪੁਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਕੰਗ ਵਿਖੇ ਸਥਾਪਿਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਤੇ ਫੁੱਲ ਮਾਲਾ ਪਾਉਂਦੇ ਹੋਏ ਨਤਮਸਤਕ ਹੋਣ ਉਪਰੰਤ ਖੁੱਲੇ ਪੰਡਾਲ ਵਿੱਚ ਪਹੁੰਚੀਆਂ ਸ਼ਖਸੀਅਤਾਂ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨੀ ਅਤੇ ਸਿੱਖਿਆਵਾਂ ਬਾਰੇ ਚਰਚਾ ਕੀਤੀ ਜਾਵੇਗੀ। ਉਹਨਾਂ ਨੇ ਸਮੁੱਚੇ ਸਮਾਜ ਨੂੰ ਅਪੀਲ ਕੀਤੀ ਕਿ ਮਹਾਨ ਸ਼ਖਸੀਅਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਸੰਬੰਧੀ ਪਿੰਡ ਕੰਗ ਵਿਖੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਟ ਕਰਨ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਹਾਂਜੀ, ਦੱਸਦੇ ਜੀ, ਅੱਜ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦੀ ਮੀਟਿੰਗ ਹੋ ਰਹੀ ਹੈ, ਕਿਸ ਮੁੱਦੇ ਤੇ ਮੀਟਿੰਗ ਹੋਈ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਪੰਜਾਬ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਜਿਹੜੀ ਅੱਜ ਹੋਈ ਆ ਸਰਦਾਰ ਦਲਜੀਤ ਸਿੰਘ ਛੋਟੇਪੁਰ ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਵਿੱਚ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਚੇਅਰਮੈਨ ਜਿਹੜੇ ਜ਼ਿਲ੍ਹੇ ਦੇ ਲਵਲੀ ਨਾਗੀ ਜੀ ਤੇ ਆਪਣੇ ਜਨਰਲ ਸਕੱਤਰ ਭਜਨ ਸਿੰਘ ਜੀ, ਚਮਨ ਲਾਲ ਐਸਡੀ ਸਕੱਤਰ ਜ਼ਿਲ੍ਹੇ ਦੇ, ਹੋਰ ਵੀ ਸਾਰੇ ਅਹੁਦੇਦਾਰ ਪਹੁੰਚੇ ਆ। ਅੱਜ ਮੀਟਿੰਗ ਦੇ ਵਿੱਚ ਆਪਾਂ ਇੱਕ ਫੈਸਲਾ ਕੀਤਾ ਵਾ ਕਿ ਛੇ ਤਰੀਕ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਭਾਰਤ ਰਤਨ ਜੀ ਦਾ ਪ੍ਰੀਨਿਰਵਾਣ ਦਿਵਸ ਵਾ। ਉਹਦੇ ਸਬੰਧ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਕ ਸ਼ਰਧਾਂਜਲੀ ਸਮਾਰੋਹ ਜਿਹੜਾ ਅਸੀਂ ਪਿੰਡ ਕੰਗ ਦੇ ਵਿੱਚ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਕਿ ਹਰ ਸਾਲ ਅਸੀਂ ਕਰਦੇ ਹਾਂ। ਤੇ ਉਸ ਲਈ ਅੱਜ ਸਾਰੀ ਟੀਮ ਨੇ ਸਾਫ਼ ਸਫਾਈ ਵੀ ਕੀਤੀ ਜਾ ਕੇ, ਤੇ ਉਸ ਦਿਨ ਅਸੀਂ ਪ੍ਰੋਗਰਾਮ ਪਿੰਡ ਕੰਗਾਂ ਦੇ ਵਿੱਚ ਕਰਾਂਗੇ। ਔਰ ਮੈਂ ਬੇਨਤੀ ਕਰਦਾ ਵਾਂ ਕਿ ਧਾਰੀਵਾਲ ਦੇ ਜਿੰਨੇ ਰਾਜਨੀਤਿਕ, ਸਮਾਜਿਕ, ਸੋਸ਼ਲ ਵਰਕਰ ਜੋ ਜੋ ਵੀ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਪਿਆਰ ਕਰਦੇ ਨੇ, ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਪਹੁੰਚ ਰਹੀ ਆ, ਸਿਰਫ ਧਾਰੀਵਾਲ ਨਹੀਂ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਜਾਂ ਪੂਰੇ ਪੰਜਾਬ 'ਚ ਵੀ, ਉਹ ਇਸ ਪ੍ਰੋਗਰਾਮ ਜਿਹੜਾ ਛੇ ਤਰੀਕ ਨੂੰ ਦਿਨ ਸ਼ਨੀਵਾਰ ਗਿਆਰਾਂ ਵਜੇ ਪਿੰਡ ਕੰਗ ਦੇ ਵਿੱਚ, ਜਿੱਥੇ ਬਾਬਾ ਸਾਹਿਬ ਦਾ ਬੁੱਤ ਲੱਗਾ, ਉਸੇ ਗਰਾਊਂਡ ਦੇ ਵਿੱਚ ਸਟੇਜ ਲਾ ਕੇ ਬਾਬਾ ਸਾਹਿਬ ਦੇ ਬਾਰੇ, ਜੀਵਨ ਬਾਰੇ ਵਿਸਥਾਰਪੂਰਵਕ ਬੁਲਾਰੇ ਚਾਨਣਾ ਪਾਉਣਗੇ। ਉੱਥੇ ਹੀ ਚਾਹ ਪਾਣੀ ਦਾ ਜਿਹੜਾ ਅਟੁੱਟ ਲੰਗਰ ਵੀ ਵਰਤਾਇਆ ਜਾਏਗਾ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ, ਸਾਰੀ ਟੀਮ ਵੱਲੋਂ, ਸਾਡੀ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਵੱਲੋਂ ਕਿ ਸਾਰੇ ਜਿੰਨੇ ਵੀ ਧਾਰੀਵਾਲ ਦੇ ਵਾਸੀ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀ ਉੱਥੇ ਉਸ ਤਰੀਕ ਨੂੰ ਗਿਆਰਾਂ ਵਜੇ ਹੁੰਮ ਹੁਮਾ ਕੇ ਪਹੁੰਚੀਏ ਤੇ ਬਾਬਾ ਸਾਹਿਬ ਨੂੰ ਜਿਹੜੀਆਂ ਦਿਲੋਂ ਸ਼ਰਧਾਂਜਲੀ ਦਈਏ, ਉਹਨਾਂ ਦੇ ਚੱਲੇ ਮਾਰਗ ਉੱਤੇ ਚੱਲੀਏ। ਇਹੀ ਸੰਦੇਸ਼ ਅਸੀਂ ਸਾਰੀ ਸਟੇਜ ਦੇ ਉੱਤੇ ਦੇਵਾਂਗੇ ਜੀ। ਇੰਨੀਆਂ ਗੱਲਾਂ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।